ਪਿਆਰੇ ਦੋਸਤੋ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਬੜਾ ਹੀ ਬੇਹੂਦਾ ਤੇ ਵਿਵਾਦਿਤ ਬਿਆਨ ਦਿੱਤਾ। ਅਖੇ ਜੀ ਅਮਰੀਕਾ ਸਰਕਾਰ ਕੋਲ ਸਬੂਤ ਨਹੀਂ ਜਿਸ ਦੇ ਆਧਾਰ ਦੇ ਉੱਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਖਾਲਿਸਤਾਨੀ ਨੇਤਾ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕਰਨ ਦੇ ਲਈ ਭਾਰਤ ਸਰਕਾਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸ ਗੱਲ ਦਾ ਕੋਈ ਅਰਥ ਨਹੀਂ ਬਣਦਾ। ਪੁਤਿਨ ਸਿੱਧੇ ਤੌਰ ਤੇ ਮੋਦੀ ਦੀ ਬੋਲੀ ਬੋਲ ਰਿਹਾ, ਚਾਹੇ ਕੋਈ ਇਸ ਗੱਲ ਨੂੰ ਮੰਨੇ ਚਾਹੇ ਨਾ ਮੰਨੇ। ਹਕੀਕਤ ਇਹ ਹੈ ਕਿ ਮੋਦੀ ਸਰਕਾਰ ਨੇ ਪੁਤਿਨ ਦੀ ਚੰਗੇ ਤਰੀਕੇ ਨਾਲ ਪੁਸ਼ਪਨਾਈ ਕੀਤੀ ਆਪਣੇ ਦੇਸ਼ ਦੇ ਵਿੱਚ। ਵੀਹ ਸੌ ਬਾਈ ਦੇ ਵਿੱਚ ਉੜੀਸਾ ਦੇ ਵਿੱਚ, ਭਾਰਤੀ ਸਟੇਟ ਆ ਉੜੀਸਾ, ਉੱਥੇ ਦੋ ਵਿਅਕਤੀ ਮੌਤ ਦੇ ਘਾਟ ਉਤਾਰ ਦਿੱਤੇ ਗਏ ਭੇਤਭਰੀਆਂ ਹਾਲਤਾਂ ਵਿੱਚ, ਜਿਹੜੇ ਕਿ ਪੁਤਿਨ ਦੇ ਆਲੋਚਕ ਸੀ। ਉਹਨਾਂ ਵਿੱਚੋਂ ਇੱਕ ਨੂੰ ਇੱਕ ਹੋਟਲ ਦੀ ਤੀਜੀ ਮੰਜ਼ਿਲ ਤੋਂ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ ਗਿਆ। ਇਹ ਵੀਹ ਸੌ ਬਾਈ ਦੀ ਗੱਲ ਹੈ, ਮੈਂ ਕੋਲੋਂ ਬਣਾ ਕੇ ਨਹੀਂ ਕਹਿ ਰਿਹਾ, ਤੁਸੀਂ ਗੂਗਲ ਤੇ ਸਰਚ ਮਾਰ ਕੇ ਵੇਖ ਲਓ। ਸੋ ਪੁਤਿਨ ਦਾ ਇਹ ਜਿਹੜਾ ਬਿਆਨ ਹੈ ਸਿੱਧੇ ਤੌਰ ਤੇ ਮੋਦੀ ਦਾ ਪੱਖ ਪੂਰਦਾ। ਸੋ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ। ਸਾਨੂੰ ਅਮਰੀਕਾ ਤੇ ਕੈਨੇਡਾ ਦੀ ਪੁਲਿਸ ਤੇ ਵਿਸ਼ਵਾਸ ਕਰਨਾ ਚਾਹੀਦਾ। ਕਾਰਨ ਸਿਰਫ ਇਹ ਹੈ ਕਿ ਅਮਰੀਕਾ ਦੇ ਚਿੱਟ ਕਪੜੀਏ ਪੁਲਿਸ ਅਧਿਕਾਰੀ ਨੇ ਨਿਖਿਲ ਗੁਪਤਾ ਤੋਂ ਸੁਪਾਰੀ ਲੈ ਕੇ ਇਹ ਗੱਲ ਸਾਹਮਣੇ ਲਿਆਂਦੀ ਕਿ ਕਿਵੇਂ ਭਾਰਤੀ ਏਜੰਸੀਆਂ ਵੱਲੋਂ ਪੰਨੂ ਨੂੰ ਕਤਲ ਕਰਨ ਲਈ ਸਾਜ਼ਿਸ਼ ਰਚੀ ਗਈ ਸੀ ਔਰ ਬਕਾਇਦਾ ਕੈਨੇਡਾ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਹਰਦੀਪ ਸਿੰਘ ਨਿੱਜਰ ਕਤਲ ਦੇ ਮਾਮਲੇ ਵਿੱਚ ਸ਼ੱਕੀ ਭੂਮਿਕਾ ਸੀ। ਸੋ ਥੋੜ੍ਹਾ ਉਡੀਕ ਕਰੋ, ਪੁਤਿਨ ਦੇ ਬਿਆਨ ਨੂੰ ਲੈ ਕੇ ਕਾਹਲੇ ਪੈਣ ਦੀ ਸਾਨੂੰ ਲੋੜ ਨਹੀਂ। ਪੁਤਿਨ ਦਾ ਬਿਆਨ ਅੰਤਰਰਾਸ਼ਟਰੀ ਸਿਆਸਤ ਤੋਂ ਪ੍ਰੇਰਿਤ ਹੈ। ਜੋ ਕੁਝ ਮੋਦੀ ਕਹਿ ਰਿਹਾ ਉਸ ਦੇ ਹੱਕ 'ਚ ਉਸ ਦਾ ਬਿਆਨ ਭੁਗਤ ਰਿਹਾ। ਸਾਨੂੰ ਇਹ ਗੱਲਾਂ ਸਮਝ ਲੈਣੀਆਂ ਚਾਹੀਦੀਆਂ ਨੇ। ਸੋ ਪੁਤਿਨ ਦਾ ਬਿਆਨ ਇੱਕ ਤਰੀਕੇ ਨਾਲ ਟੋਭੇ ਦਾ ਗਵਾਹ ਡੱਡੂ ਵਾਲੀ ਮਿਸਾਲ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ।